ठीक है, वो देखो मेरे शौहर जा रहे हैं। तो मैम ने किया, मैम अपना थोड़ा फेस दिखा दो।
ਜ਼ਿਆਦਾ ਰੱਖ ਪੈ ਰਹੀ ਹੈ ਇੰਨੀ ਜ਼ਿਆਦਾ ਨਹੀਂ ਪੈਣੀ।
ਉਹ ਦੇਖੀ ਨਾ, ਤੇ ਹੁਣ ਅਸੀਂ ਜਾਈਏ, ਫਿਰ ਅਸੀਂ ਪਾਕਿਸਤਾਨ ਵੀ ਜਾਣਾ ਹੈ ਨਾ?
ਹਾਂ ਹਾਂ।
ਲਾਹੌਰ ਵੀ ਜਾਣਾ ਹੈ।
ਚਲੋ ਚਲੋ ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ welcome ਕਰਦੇ ਹਾਂ ਜੀ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਬਹੁਤ ਦਿਨ ਹੋ ਗਏ ਸੀਗੇ ਆਪਾਂ ਵਲੌਗ ਨਹੀਂ ਪਾਇਆ ਤਾਂ, ਤੇ ਫਿਰ ਆਪਾਂ ਸੋਚਿਆ ਵੀ ਨਿਊ ਵਲੌਗ ਬਣਾਈਏ, ਕਿਉਂਕਿ ਮੇਰਾ ਅੱਜ ਹੋਣਾ ਹੈ ਪਾਕਿਸਤਾਨੀ ਬ੍ਰਾਈਡਲ ਸ਼ੂਟ ਹੋਊਗਾ। ਤੇ ਆਪਾਂ ਹੁਣ ਚੱਲਦੇ ਹਾਂ। ਮੈਂ ਵੀ ਉੱਠ ਗਈ ਸੀ ਅੱਠ ਸਾਢੇ ਅੱਠ ਵਜੇ ਉੱਠ ਗਈ ਸੀ, ਲੇਟ ਉੱਠੇ ਹਾਂ ਤੇ ਹੁਣ ਨੌ ਵੱਜ ਗਏ। ਮੈਂ ਵੀ ਦੇਖੋ ਗਾਇਸ, ਰੋਟੀ ਬਣਾ ਕੇ ਹਟੀ ਸੀਗੀ ਮੈਂ ਹੁਣੇ, ਤੇ ਨਾਲ ਚਾਹ ਬਣਾ ਕੇ ਹਟੀ ਸੀ, ਨਾਲ ਦੁੱਧ। ਤੇ ਹੁਣ ਮੈਂ ਵੀ ਫਰੈਸ਼ ਹੁੰਨੀ ਆ, ਹਜੇ ਤਾਂ ਮੈਂ ਫਰੈਸ਼ ਵੀ ਨਹੀਂ ਹੋਈ। ਤੇ ਦਸ ਵਜੇ ਆਪਾਂ ਜਾਵਾਂਗੇ, ਜੇ ਥੋੜ੍ਹਾ ਬਹੁਤਾ ਲੇਟ ਹੋਇਆ ਕੋਈ ਗੱਲ ਨਹੀਂ, ਵੈਸੇ ਦਸ ਵਜੇ ਉੱਥੇ ਬੁਲਾਇਆ ਸੀ। ਤੁਹਾਨੂੰ ਪਤਾ ਹੀ ਹੈ, ਪਹਿਲੇ ਵਲੌਗ 'ਚ ਤੁਸੀਂ ਦੇਖਿਆ ਹੋਊਗਾ ਜਿਹੜੇ ਮੇਰੇ ਸ਼ੂਟ ਹੋਏ ਆ, ਇੱਕ ਮੇਰੀ ਫਰੈਂਡ ਨੇ ਕੀਤਾ ਸੀਗਾ, ਉਹੀ ਸ਼ੂਟ ਉਹ ਨਹੀਂ ਕਰਨਾ ਅੱਜ। ਸੋ ਦੇਖਦੇ ਹਾਂ ਅੱਜ ਦੀ ਮੇਰੀ ਲੁੱਕ ਕਿਵੇਂ ਦੀ ਹੋਊਗੀ। ਆਪਾਂ ਵੀਡੀਓਜ਼ ਵੀ ਬਣਾਵਾਂਗੇ, ਤੇ ਮੈਂ ਇਹਨਾਂ ਨੂੰ ਵੀ ਕਿਹਾ ਤੁਸੀਂ ਤਿਆਰ ਹੋ ਕੇ ਆ ਜਾਇਓ, ਠੀਕ ਆ, ਉੱਥੇ ਵਧੀਆ ਜੀ ਮਤਲਬ ਰੈਡੀ, ਫਿਰ ਆਪਾਂ ਰੀਲਸ ਬਣਾਵਾਂਗੇ। ਤੇ ਹੁਣ ਬਸ ਰੈਡੀ ਹੁੰਦੀ ਹਾਂ ਮੈਂ, ਫਰੈਸ਼ ਹੁੰਦੀ ਹਾਂ, ਫਿਰ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਖਾ ਲਈਏ ਰੋਟੀ। ਸੋ ਗਾਇਜ਼, ਆਪਾਂ ਤਾਂ ਹੋ ਗਏ ਰੈਡੀ। ਸੋ ਆਹ ਤਾਂ ਮੈਂ ਉੱਦਾਂ ਪਾਈ ਆ, ਸੋ ਆਹ ਵਾਲੇ ਕੱਪੜੇ, ਤੇ ਉੱਥੇ ਜਾ ਕੇ ਫਿਰ ਆਪਾਂ ਕਰਦੇ ਹਾਂ ਚੇਂਜ। ਤੇ ਦੇਖਿਓ ਮੇਰੀ ਅੱਜ ਦੀ ਆਊਟਫਿਟ ਤੇ ਅੱਜ ਦਾ ਮੇਕਅਪ ਦੱਸਿਓ ਕਿਵੇਂ ਦਾ ਹੋਊਗਾ ਕਮੈਂਟਾਂ ਦੇ ਵਿੱਚ। ਤੇ ਬਸ ਬਾਹਰ ਦੇਖੋ ਗਾਇਸ, ਅੱਜ ਦਾ ਮੌਸਮ ਦੇਖੋ, ਕਦੇ ਕਦੇ ਧੁੱਪ ਆ ਰਹੀ ਹੈ, ਕਦੇ ਕਦੇ ਆ ਰਹੀ ਹੈ, ਬੱਦਲ ਜਿਹੇ ਹੋ ਰਹੇ ਆ, ਦੇਖ ਲਓ ਉੱਧਰ। ਸੋ ਹੁਣ ਆਪਾਂ ਚੱਲਦੇ ਹਾਂ, ਤੇ ਬਸ ਫਿਰ ਤੁਹਾਨੂੰ ਮੈਂ ਆਪਣੀ ਲੁੱਕ ਦਿਖਾਨੀ ਅੱਜ ਦੀ। ਤੇ ਅੱਜ ਫਿਰ ਆਪਾਂ ਬਣਾਵਾਂਗੇ ਵੀਡੀਓਜ਼, ਤੇ ਮੈਂ ਹਰਸ਼ ਨੂੰ ਵੀ ਕਿਹਾ ਤੁਸੀਂ ਵੀ ਆ ਜਿਓ। ਤੇ ਹੁਣ ਆਪਾਂ ਚੱਲਦੇ ਹਾਂ। ਗਾਇਜ਼, ਆਪਾਂ ਪਹੁੰਚ ਗਏ ਓਰੇਨ ਤੇ ਆਪਾਂ ਚੱਲਦੇ ਹਾਂ। ਹੁਣ ਮੈਂ ਵੇਟ ਕਰ ਰਹੀ ਹਾਂ ਆਪਣੀ ਫਰੈਂਡ ਦੀ। ਸੋ ਇਹਦੇ ਨਾਲ ਮੈਂ ਆਹ ਵਾਲੀ ਜੁੱਤੀ ਵੀਅਰ ਕਰਨੀ ਸੀਗੀ, ਦੇਖੋ, ਕਿਉਂਕਿ ਆਹੀ ਮੈਂ ਅੱਜ ਵੀਅਰ ਕਰਨੀ ਹੈ ਲਹਿੰਗੇ ਦੇ ਨਾਲ, ਤੇ ਮੈਂ ਉਹਦੀ ਕਦੋਂ ਦੀ ਵੇਟ ਕਰ ਰਹੀ ਹਾਂ। ਦੇਖ ਲਓ ਗਾਇਜ਼, ਇੱਥੇ ਖੜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਫਿਰ ਕਰਦੇ ਹਾਂ ਮੇਕਅਪ ਸਟਾਰਟ। ਸ਼ੁਕਰ ਹੈ, ਸ਼ੁਕਰ ਹੈ, ਕੱਦੀ ਵੇਟ ਕਰ ਰਹੀ ਹਾਂ ਮੈਂ ਤੇਰੀ।
ਸੌਰੀ ਯਾਰ, ਸੌਰੀ।
ਚੱਲ ਜਲਦੀ ਕਰ।
ਹੈਲਪ ਕਰਾ ਦੋ।
ਹਾਂ ਹਾਂ। ਇਸ ਲਓ ਜੀ, ਆਪਾਂ ਆ ਗਏ ਹੇਅਰ do ਵਾਲੇ ਸੈਟਅਪ ਦੇ ਵਿੱਚ। ਪਹਿਲਾਂ ਕਹਿੰਦੇ ਕਰਾਂਗੇ ਹੇਅਰ do ਤੇ ਫਿਰ ਹੋਊਗਾ ਫੁੱਲ ਮੇਕਅਪ। ਦੇਖਦੇ ਹਾਂ ਹੇਅਰ do ਕਿਵੇਂ ਦਾ ਹੋਊਗਾ। ਤੁਹਾਨੂੰ ਮੈਂ ਇੱਕ ਹਿੰਟ ਦੇ ਦਿੰਦੀ ਹਾਂ, ਮੇਰਾ ਹੋਊਗਾ ਪਾਕਿਸਤਾਨੀ ਕੁਛ ਬ੍ਰਾਈਡਲ ਸ਼ੂਟ ਹੋਊਗਾ, ਤੇ ਉਹਦੇ ਰਿਲੇਟਡ ਹੁਣ ਆਪਾਂ ਮਹਿੰਦੀ ਵੀ ਲਗਾਵਾਂਗੇ। ਯਾਰ ਆ ਵੀ ਲੱਗੀ ਹੋਈ ਆ, ਮੈਨੂੰ ਐਵੇਂ ਹੁਣ ਮੈਂ ਕਿਵੇਂ ਤਾਰਾਂਗੀ। ਤੇ ਫਿਰ ਮੈਂ ਉਹਨੂੰ ਪੁੱਛਦੀ ਹਾਂ ਵੀ ਪਹਿਲਾਂ ਇਹਨੂੰ ਤਾਰਨਾ ਪਊਗਾ। ਤੇ ਉਹ ਹੁਣ ਹੇਅਰ do ਵਾਲੀ ਮੈਮ ਨੂੰ ਲੈ ਕੇ ਆ ਰਹੇ ਆ, ਤੇ ਫਿਰ ਆਪਾਂ ਕਰਦੇ ਹਾਂ।
ਹੇਅਰ do ਤਾਂ ਮੈਂ ਵੈਸੇ ਸਿੰਪਲ ਕਰਲਸ ਹੀ ਕਰਾਉਂਗੀ ਤੇ ਮਹਿੰਦੀ ਲਗਵਾਉਂਦੇ ਹਾਂ, ਜਿਵੇਂ ਲਾਈਕ ਪਾਕਿਸਤਾਨ 'ਚ ਨਹੀਂ ਮਹਿੰਦੀ ਲਗਵਾਉਂਦੇ, ਮੈਂ ਉੱਦਾਂ ਕਿਹਾ, ਮੈਂ ਕਿਹਾ ਸੋਹਣੀ ਲੱਗੂਗੀ ਤੇ ਫਿਰ ਆਪਾਂ ਲਗਵਾਉਂਦੇ ਹਾਂ। ਯਾਰ ਅੱਜ ਦਾ ਤਾਂ ਮੌਸਮ ਹੀ ਪਤਾ ਨਹੀਂ ਕੀ ਕੀ ਹੋਈ ਜਾਂਦਾ।
ਉਹ ਤਾਂ ਹੋ ਜਾਣੀ ਹੈ ਫਿਰ ਸਿੱਧੇ।
ਹੂੰ।
ਸਹੀ ਕੱਢਿਆ ਨਾ ਬਿਲਕੁਲ।
ਫਾਤਿਮਾ ਦੀ ਤੋਂ ਪਹਿਲਾਂ ਹੀ ਚੱਕ ਲਈ।
ਅੱਛਾ, ਕਰਲਸ ਕਰ ਰਹੇ।
ਹਾਂ।
ਚਲੋ ਪਾਸਾ ਸੈੱਟ ਕਰਨ ਨੂੰ ਔਰ ਉਹ ਸੈੱਟ ਕਰਨ ਨੂੰ।
ਪਹਿਲਾਂ ਟਿੱਕਾ
ਟਿੱਕਾ ਲਾਈਏ, ਟਿੱਕਾ ਮੇਰੇ ਕੋਲ ਹੈਗਾ, ਬਟ ਮੈਮ ਕਹਿੰਦੇ ਕਿ
ਗੁਰਜੋਤ ਯਾਰ, ਤੂੰ ਉੱਧਰ ਕਿੱਥੇ ਬੈਠੂਗੀ?
ਛੋਟਾ ਹੀ ਹੈ ਨਾ ਫੇਸ, ਫੇਸ
ਸਾਰੇ ਤਾਂ
ਮੈਮ ਜ਼ਿਆਦਾ
ਕਰ
ਬੁੱਕ ਹੋਏ ਚੇਅਰਸ।
ਨਹੀਂ, ਕਰ ਲੈਣਾ ਜਦ ਨੂੰ ਉਹਨਾਂ ਨੇ ਨਿਬੇੜ ਦੇਣਾ।
ਜ਼ਿਆਦਾ ਹੋ ਜਾਏਗਾ ਕਿ ਤੁਸੀਂ ਵੀ ਪਹਿਲਾਂ ਪਹਿਲਾਂ
ਇੱਥੇ ਇੱਥੇ ਬਸ ਇੱਥੇ ਇੱਕ ਚੀਜ਼ ਹੀ ਲਾ ਲਾ।
ਜਗ੍ਹਾ ਤਾਂ ਆਪ ਹੀ ਦੇਣਗੇ।
ਹੂੰ
ਜਗ੍ਹਾ ਨਹੀਂ ਦੇਣਗੇ।
ਪਹਿਲਾਂ ਪਾਸਾ ਲਾ ਲੈ।
ਹੁਣ ਤਾਂ ਚੜਾਈ ਹੈ।
ਹਾਂ, ਤਾਂ ਹੀ
ਅਗਰ ਟਿੱਕੇ ਦੀ ਨੀਡ ਹੋਈ ਆਪਾਂ ਨੂੰ ਬਾਅਦ ਚ ਲਾ ਲਾਂਗੇ, ਨਹੀਂ ਰਹਿਣ ਦਿੰਦੇ ਆ।
ਜਗ੍ਹਾ ਨਹੀਂ ਦੇਣਗੇ ਮੈਨੂੰ।
ਇਹ ਕਿੰਨਾ ਟਾਈਮ ਹਨਾ,
ਧਾਗਾ ਧੁੱਗਾ ਫਸਾ ਕੇ ਵਿੱਚ ਹੀ ਕੱਢ ਲਾਂਗੇ।
ਪਹਿਲਾਂ ਮੇਰੇ ਚਾਚੂ ਨਹੀਂ ਸੀ ਮਾਨ, ਹੁਣ ਮੇਰੇ ਘਰ ਵਾਲਾ ਨਹੀਂ ਮਾਨ ਹੈਗਾ।
ਸੇਫਟੀ ਪਿੰਨ ਨਾਲ ਕੱਢ ਦੂੰਗੀ, ਉਹ ਤਾਂ ਮੈਂ ਆਪੇ ਕੱਢ ਦੂੰਗੀ।
ਆ
ਇੰਨਾ ਕੁ ਜਗਾੜੂ ਤਾਂ ਮੈਂ ਹੈ
ਸੂਟ ਆਪਣਾ ਹੈ ਗ੍ਰੀਨ।
ਹੂੰ
ਨਾ ਜੇ ਕੁਦਰਤ ਲੈ ਕੇ ਆਈ ਹੈ।
ਪਹਿਲਾਂ ਉਹ ਨਹੀਂ ਸੀ ਕੰਗਣ ਦਿੰਦਾ ਕਿਸੇ ਨੂੰ, ਹੁਣ ਘਰ ਵਾਲਾ ਨਹੀਂ ਕੰਗਣ ਦਿੰਦਾ।
ਕੀ ਆ ਤੇ ਗਈ? ਕੀ ਹੋ ਗਿਆ?
ਵਾਲ ਦੋ ਹੋ ਗਿਆ।
ਉੱਤਰ ਵੀ ਗਈ ਮਹਿੰਦੀ, ਉੱਤਰ ਵੀ ਗਈ ਮੇਰੀ ਤਾਂ ਮਹਿੰਦੀ।
ਇੱਕ ਤਾਂ ਮੇਰੇ ਬੇਬੀ ਹੇਅਰ ਬਹੁਤ ਨੇ ਯਾਰ, ਆ ਖੜੇ ਹੀ ਰਹਿੰਦੇ ਆ ਅੰਨਾ ਪੈੜ ਆ, ਦੇਖੀ ਲੈ
ਬਸ ਇਹਨਾਂ ਦਾ ਫੇਸ
ਕਟਾਈ
ਯਾਰ। ਮੈਂ ਕੱਟ ਤੇ ਉਰੇ ਦੇ ਚੱਕ ਕੇ, ਮੈਂ ਕਿਹਾ ਹੁਣ ਵਾਧੀ ਲੈਣ ਦੇ ਮੈਨੂੰ ਉਰੇ, ਤਾਂ ਹੀ ਤਾਂ ਪਿੰਨ ਲਾ
ਤੁਸੀਂ ਲਾ ਲਓ ਭੈਣੋ,
ਮੈਂ ਗਈ ਦੇਰ ਸੁਣੀ ਕਿਸੇ ਨੇ।
ਕੇ ਰੱਖਣੀ ਪੈਂਦੀ ਆ।
ਇੱਕ ਅੱਧੀ ਉੱਪਰ ਲਾਓ।
ਕਟਾਈ
ਦੇਖੀ ਕਿ
ਤੈਨੂੰ ਇੱਥੇ ਹਵਾ ਨਹੀਂ ਲੱਗੇਗੀ, ਜਿਹੜੀ ਉਧਰ ਵਾਲੀ ਉਹਨਾਂ ਨੂੰ ਹਵਾ ਲੱਗੇਗੀ।
ਕਟਾਈ ਨਹੀਂ ਸੀ, ਸਪਰੇਅ ਕਰਕੇ ਬਿਠਾਵਾਂਗੇ ਇਹਨਾਂ ਨੂੰ ਕਿਸੇ ਤਰੀਕੇ ਨਾਲ।
ਦੇਖੋ ਮੈਂ ਕੀ ਕਰ ਰਹੀ ਹਾਂ। ਜ਼ਿਆਦਾ ਉੱਤੇ ਨਹੀਂ ਚੜ੍ਹਨੀਆਂ ਮੈਂ, ਠੀਕ ਹੈ।
ਜਦ
ਯਾਰ ਮੈਨੂੰ ਐ ਸੀ ਇਹਨਾਂ ਨੇ ਕਿਹੜਾ ਆਣਾ, ਮੈਂ ਆ ਗਿਆ ਨਹੀਂ।
ਮੈਂ ਵੀ ਆਹੀ ਹੁੰਦੀ, ਮੈਂ ਦੇਖਿਆ ਸੀ।
ਹਾਂ, ਸੋਹਣੇ ਲੱਗਦੇ।
ਹਾਂ, ਹਨਾ, ਕਦੇ ਕਦੇ ਆ ਸੀ।
ਫਾਤਿਮਾ ਦੀਦੀ, ਉਰੇ ਆਇਓ।
ਠੀਕ ਆ।
ਉਹਦੇ ਹੀਟ ਲੱਗ ਰਿਹਾ ਉਹਦੇ ਕੋ ਸੁਣ ਨਹੀਂ ਲੱਗੀ ਲੱਗੀ।
ਅੱਜ ਨਹੀਂ ਕਰਿਆ ਹਜੇ ਸੱਚ।
ਸੋ ਗਾਇਸ, ਆਪਾਂ ਹੁਣ ਕਰਦੇ ਹਾਂ ਮੇਕਅਪ ਸਟਾਰਟ।
ਮੈਨੂੰ ਸਮਝ
ਯਾਰ ਆਪਾਂ ਉਹ ਵੀ ਕਲਿੱਪ ਨਹੀਂ ਲਈ ਹੈਗੀ। ਕੀ ਆ?
ਮੈਮ, ਮੈਨੂੰ ਨਾ ਗਲਿਟਰ ਚਾਹੀਦਾ, ਮੈਂ ਲੱਭ ਕੇ ਲੈ ਕੇ।
ਲੈ ਲੈਣਾ।
ਕੁਦਰਤ ਨੰਗੇ ਪੈਰੀ।
ਮੈਮ, ਮੇਰੇ ਤਾਂ ਜੁੱਤੀ ਲੱਗਦੀ ਪਈ ਆ ਪੈਰ ਤੇ।
ਨੀਚੇ, ਪਿੱਛੇ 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 ਪਿੱਛੇ। ਕੋਈ ਨਹੀਂ।
ਇਹ ਕਿਹੜਾ ਪ੍ਰੋਫੈਸ਼ਨਲ ਵੇ ਹੈ?
ਆਪਾਂ ਹੁਣ ਕਿਹੜਾ ਸਲੂਨ 'ਚ ਕੰਮ ਕਰ ਰਹੇ ਆ? ਹਲੇ ਤਾਂ ਮੈਨੂੰ ਪੜਨ ਨੂੰ ਜੁੱਤੀ ਲੱਗ ਰਹੀ, ਮੈਂ ਉਂਝ ਪੰਗਾ ਲੈ ਲਿਆ ਅੱਜ।
ਸਿੱਧਾ ਦੇਖੋ, ਸਿੱਧਾ।
ਯਾਰ, ਮੈਨੂੰ ਗੋਲਡਨ ਗਲਿਟਰ ਚਾਹੀਦਾ ਉੱਪਰ ਉਹ ਰਿਹਾ।
ਇੰਨਾ ਬਲਿੰਕ ਕਰਨ ਦੀ ਲੋੜ ਨਹੀਂ ਆਈ। ਰਿਲੈਕਸ ਹੋ ਜਾ, ਰਿਲੈਕਸ ਹੋ ਜਾ, ਕੁਝ ਨਹੀਂ ਹੋ ਰਿਹਾ ਹੈਗਾ।
ਵਹੀ ਲਾਇਓ ਆਨੀ।
ਨੀਚੇ ਸਿੱਧਾ।
ਸਿੱਧਾ ਥੋੜੋ, ਸਾਈਡ ਤੇ ਦਿਖਾ।
ਮੈਮ ਨੇ ਕਲਾਸ 'ਚ ਬਣ ਗਈ ਸੀ ਲਾ ਕੇ ਦਸ ਮਿੰਟ।
ਮੈਮ ਨੇ ਸਾਈਡ ਤੇ ਦਿਖਾਇਆ ਸੀ।
ਹੂੰ ਮਨਪ੍ਰੀਤ ਮੈਮ ਨੇ ਸਿੱਧਾ ਸਿਖਾਇਆ ਸੀਗਾ। ਮੈਮ ਦਾ ਮੈਂ ਦੇਖਿਆ ਨਹੀਂ ਨਾ।
ਕੀ ਚੀਜ਼?
ਲੈਂਸ ਕਿੱਦਾਂ ਪਾਉਂਦੇ ਹੋ ਤੁਸੀਂ? ਮੈਂ ਕਿਹਾ ਮੈਂ ਦੇਖਿਆ ਨਹੀਂ ਨਾ ਮਨਪ੍ਰੀਤ ਮੈਮ ਨੇ।
ਨੀਚੋਂ ਵੀ ਫੜਨ ਨੂੰ। ਤੁਸੀਂ ਅਗਰ ਸਾਈਡਸ ਤੋਂ ਪਾਉਂਦੇ ਹੋ ਨਾ, ਤੁਹਾਡੇ ਲਈ ਈਜ਼ੀ ਰਹਿੰਦਾ ਇਹ ਪਾਣਾ।
ਆਇਓ ਮੈਮ।
ਪਿੰਸ ਉਧਰ ਲੈ ਕੇ ਗਏ ਨੇ ਡੱਬਾ, ਉਧਰ ਹੀ ਹੈ, ਹੇਅਰ ਟੂ ਲੈਬ ਦੇ ਜਿਓ ਮੈਨੂੰ ਵਾਪਸ।
ਇੱਕ ਵਾਰੀ ਦਿਖਾਈਓ, ਇੱਕ ਪਾ ਦਿਓ, ਇੱਕ ਫਿਰ ਮੈਂ ਪਾ ਲੂੰਗੀ।
ਬੰਦ ਕਰੋ ਤੁਸੀਂ, ਅੱਖ ਬੰਦ ਰੱਖਿਓ।
ਉਧਰ ਦੇਖੋ, ਵਾਈਟ ਵਾਲੇ ਤੇ ਪਾ ਲਓ। ਮੇਰੇ ਵੱਲ ਦੇਖੋ।
ਆਹ ਪੈਸੇ ਦੋਨੋਂ
ਵਾਹ,
ਨਹੀਂ, ਜਲਨ ਹੋ ਰਹੀ ਹੈ?
ਅੱਖ ਬੰਦ ਰੱਖੋ, ਅੱਖ ਬੰਦ, ਖੋਲਣੀ ਨਹੀਂ ਗੀ ਅੱਖ।
Round round circle circle motion ਚ ਘੁਮਾਓ। ਖੋਲ ਲੈਣ ਦੋ, ਖੋਲਣ ਤੇ ਹੀ ਰੜਕ ਹਟੇਗੀ।
ਰੜ ਰੜਕ ਜਿਹੀ ਰਹੀ ਆ।
ਰੜਕਣਗੇ, ਪੰਜ ਦਸ ਮਿੰਟ ਤਾਂ ਰੜਕਦੇ ਆ।
ਓਪਨ ਕਰੋ। ਨਹੀਂ ਹੋ ਰਹੀ? ਹੋ ਗਈ।
ਥੋੜੀ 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 ਹੌਲੀ ਹੌਲੀ ਸੈੱਟ ਆਊਗਾ, ਹੌਲੀ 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 ਹੌਲੀ।
ਮੈਮ, ਹੇਅਰ ਸਪਰੇ ਹੈਗੀ ਹੈ?
ਘੈਂਟ ਲੱਗ ਰਿਹਾ। ਪਰ ਆਈਸ ਬੰਦ, ਆਈਸ
ਹੈਗੀ ਹੈ ਜੀ।
ਉਹ ਦੇਖ ਸਾਹਮਣੇ ਬਾਈ
ਬੰਦ ਹੀ ਰੱਖ।
ਮਨਜੋ, ਉਹ ਟੌਂਗ ਚਲਾਇਓ।
ਨਵਜੋਤ
ਇੱਧਰ ਕਰਿਓ।
ਕਿੱਥੇ ਹੈ ਟੋਂਗ? ਪਲੱਗ ਕੱਢਾਂ?
ਚਲਾਉਣਾ ਆ। ਹਸ਼ੀ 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 ਜਾ ਨਹੀਂ ਸਕਦੀ, ਹਸ਼ੀ ਦੇ ਵਾਲ ਖਿੱਚੇ ਜਾਣ।
ਲਓ ਜੀ,
Thank you. ਮੇਰੇ ਵੱਲ ਦੇਖੋ।
ਅੱਖ
ਮੈਗੀ ਤੋਂ
ਵਧੀਆ ਆ ਰਹੀ ਆ।
ਆਈਜ਼ ਕਲੋਜ਼ ਕਰ ਲੈ ਬਸ ਹੁਣ ਤੂੰ।
ਆਹ ਨਹੀਂ ਰੜਕ ਰਿਹਾ।
ਰੜਕ
ਰੜਕਦਾ ਹੀ ਹੁੰਦਾ ਮੈਮ, ਐਵੇਂ ਹੀ ਹੁੰਦਾ, ਮੈਂ ਵੀ ਬਹੁਤ ਵਾਰ ਪਾਏ ਆ।
ਟਾਈਮ ਤਾਂ ਦੀਦੀ ਨੇ ਮਾਡਲ ਬਣਾਇਆ। ਪਿਕਅਪ ਕਰਾਵਾਂ ਜਾਨੂੰ। ਨਹੀਂ, ਪਾਣੀ ਆਏ ਰਿਹਾ ਉਦੋਂ ਤੱਕ।
ਮੈਮ,
ਜ਼ਿਆਦਾ ਰੜਕ ਪੈ ਰਹੀ ਆ ਉਹਨਾਂ ਦੇ, ਇੰਨੀ ਜ਼ਿਆਦਾ ਨਹੀਂ ਪੈਣੀ ਚਾਹੀਦੀ।
ਫਟਾ ਦੋ ਹੇਅਰ ਸਪਰੇ, ਫਟਾ ਦੋ। ਮੈਨੂੰ ਵੀ ਚਾਹੀਦੀ ਆ ਤਾਂ ਮੈਂ ਦੇ ਜਾਣੀ ਆ ਤੁਹਾਨੂੰ।
ਹੁਣ ਦੇਖੋ,
ਲੈ ਲਓ ਫਿਰ ਆ। ਮੈਂ ਨਾਲ ਨਾਲ ਕਰੀ ਜਾਊਂਗੀ, ਇੱਧਰ ਆ ਜਾਊਂਗੀ, ਉੱਧਰ ਆ
ਕੱਢੀ ਦੇ ਦੋ।
ਅੱਖ ਬੰਦ ਰੱਖ ਮੈਮ, ਮਿਨੀਮਮ ਦਸ ਮਿੰਟ ਅੱਖਾਂ ਬੰਦ ਰੱਖਣਗੇ।
ਜਾਊਂਗੀ। ਤੁਹਾਡਾ ਠੀਕ ਆ ਹੁਣ ਮੇਕਅਪ? ਮੇਕਅਪ ਠੀਕ ਆ?
ਬੰਦ ਕਰਕੇ ਨਾ ਆਈਸ ਇੱਧਰ ਉੱਧਰ ਘੁਮਾਓ, ਕਈ ਵਾਰ ਸੈੱਟ ਹੋ ਲੱਗਣ ਤੇ
ਹਾਂ,
ਮੇਰੀ ਸਕਿਨ
ਬੰਦ ਕਰਕੇ ਜ਼ਿਆਦਾ ਰੜਕ ਰਹੀ ਆ।
ਫਿਰ ਖੁੱਲੀ ਰੱਖ ਲੈ
ਸਕਿਨ ਮੈਂ ਆਬਜ਼ਰਵ ਕਰਕੇ ਤੇ ਬੇਬੀ ਸਕਿਨ ਹੈ।
ਫਿਰ ਖੁੱਲ੍ਹੇ ਰੱਖੋ।
ਲੋਸ਼ਨ ਚੰਗੀ ਤਰ੍ਹਾਂ ਲਾਇਆ ਸੀ।
ਯਾਰ, ਇਹ ਪੰਜ ਸੱਤ ਮਿੰਟ ਰੜਕ। ਮੈਂ ਵੀ ਫਸਟ ਟਾਈਮ ਪਾਏ ਸੀ ਨਾ ਜਦੋਂ।
ਬਹੁਤ ਜ਼ਿਆਦਾ।
ਹੁੰਦੇ ਹੁੰਦੇ ਨੇ, ਮੈਂ ਵੀ ਪਾਉਂਦੀ ਆ।
ਮੈਮ, ਮਾੜੇ ਜੇ ਇੱਧਰ ਵੀ ਦੇਖਿਓ ਅੱਖ।
ਮੈਂ ਲੋਸ਼ਨ ਲਾ ਕੇ ਛੱਡਤਾ।
ਗੋਲਡ ਰੜਕ
ਮੈਂ ਲੋਸ਼ਨ ਲਾ ਕੇ ਛੱਡਤਾ ਦਿੱਤਾ, ਬਟ ਮੈਨੂੰ ਹੁਣ ਐਂ ਲੱਗ ਰਿਹਾ ਕਿ ਮੈਂ ਦੁਬਾਰਾ ਤਾਰ ਲਾਉਂਗੀ
ਘਟ ਰਹੀ ਹੈ ਹੌਲੀ ਹੌਲੀ।
ਦਿਖ ਹੀ ਨਹੀਂ ਰਿਹਾ ਬਿਲਕੁਲ ਵੀ।
ਐਸੇ।
ਬਸ ਕੰਫਰਟੇਬਲ ਰਹੀ, ਜੇ ਨਹੀਂ ਕੰਫਰਟੇਬਲ ਆਪਾਂ ਕੱਢ ਦਾਂਗੇ ਫਿਰ।
ਉਹਦੇ ਅੱਗੇ ਬਹੁਤ ਜ਼ਿਆਦਾ ਜਿੱਦਾਂ ਕਹਿ ਦਿੰਦੇ ਨੇ ਠੰਡਾ ਦਾ ਠੰਡਾ ਜਿਹਾ ਲੱਗਾ ਹੁੰਦਾ, ਲੈਂਸ ਅੱਗੇ ਠੰਡਾ ਠੰਡਾ ਲੱਗਣਾ।
ਮੇਕਅਪ ਨਹੀਂ ਅੱਛਾ ਹੋਣਾ ਫਿਰ ਵੀ ਕੱਟ
ਫਿਰ ਉਹ ਕਿੱਥੋਂ ਲਿਆਣਾ?
ਹੌਲੀ ਹੌਲੀ ਘਟ ਜਾਣੀ ਹੈ।
ਕੱਜਲ
ਲੱਗ ਰਿਹਾ ਥੋੜਾ ਠੀਕ ਹੁਣ, ਪਾਣੀ ਵੀ ਨਹੀਂ ਆ ਰਿਹਾ ਅੱਖ ਚੋਂ।
ਕੱਢ ਦੋ,
ਰਿਲੈਕਸ ਹੋ ਜਾ, ਕੋਈ ਗੱਲ ਨਹੀਂ, ਰਿਲੈਕਸ ਹੋ ਜਾ ਪਹਿਲਾਂ, ਮੈਂ ਫੇਰ ਸ਼ੁਰੂ ਕਰੂੰਗੀ।
ਕਿਉਂਕਿ ਉਹ ਇਰੀਟੇਟ ਰਹਿਣਗੇ, ਫਿਰ ਪਾਣੀ ਵੀ ਆਏਗਾ ਉਹਨਾਂ ਦੀਆਂ ਅੱਖਾਂ 'ਚ।
ਕੱਢ ਦੋ ਮੈਮ, ਕੋਈ ਨਾ।
ਲਾਲ ਹੋ ਗਿਆ ਹੱਥ, ਦੇਖ ਲਓ।
ਠੀਕ ਹੈ ਨਾ?
ਹਾਂ, ਹੁਣ ਤਾਂ ਠੀਕ।
ਮੈਮ, ਦੇਖਿਓ, ਸਹੀ ਲੱਗ ਰਿਹਾ?
ਗਾਇਸ, ਮੇਰਾ ਹਾਫ ਮੇਕਅਪ ਹੋ ਗਿਆ, ਦੇਖ ਲਓ।
ਸਭ ਕੁਝ ਨਿਊਡ ਹੈ, ਸਭ ਕੁਝ ਨਿਊਡ, ਉਹ ਚੀਜ਼ ਉੱਭਰ ਕੇ ਨਹੀਂ ਆ ਰਹੀ।
ਰੁਕੋ, ਮੈਂ ਥੋੜਾ ਜਿਹਾ ਡਾਰਕ ਕਰ, ਥੋੜਾ ਜਿਹਾ ਪਿੰਕ।
ਜਾਣੇ ਇਦਾਂ ਚ।
ਓਏ, ਮੈਮ ਨੇ ਵੇਟ ਕਰਨ ਨੂੰ ਕਿਹਾ, ਠੀਕ ਆ।
ਕਿਹੜੀ ਮੈਮ? ਅੱਛਾ।
ਮੈਮ ਕਿਹੜੀ ਮੈਮ ਨੇ?
ਮੈਮ, ਓਕੇ।
ਆ।
ਗਾਇਜ਼, ਆਪਣਾ ਮੇਕਅਪ ਹੋ ਗਿਆ ਡਨ, ਤੁਸੀਂ ਦੇਖੋ।
ਸਹੀ ਗੱਲ ਹੈ।
ਸੋ ਮੈਮ ਨੇ ਕੀਤਾ। ਮੈਮ, ਆਪਣਾ ਥੋੜਾ ਫੇਸ ਦਿਖਾ ਦਿਓ।
ਮੈਂ ਨਾ ਈਅਰਿੰਗਸ ਇਹਦੇ ਵਿੱਚ ਪਾਤੇ, ਠੀਕ ਹੈ।
ਓਕੇ, ਕੋਈ ਗੱਲ ਨਹੀਂ, ਠੀਕ ਹੈ। ਸੋ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਇਹਨਾਂ ਨੇ ਕਿੱਦਾਂ ਦਾ ਮੇਕਅਪ ਕੀਤਾ। ਮੈਨੂੰ ਤਾਂ ਸੱਚੀ ਬਹੁਤ ਜ਼ਿਆਦਾ ਵਧੀਆ ਲੱਗਿਆ ਨਵਜੋਤ, ਬਹੁਤ ਜ਼ਿਆਦਾ।
ਸੋਹਣਾ ਸੋਹਣਾ ਮੇਕਅਪ ਕਰਾਉਣ ਆਇਓ ਮੇਰੇ ਕੋਲ।
ਪਹਿਲੀ ਵਾਰੀ ਮਤਲਬ ਪਾਕਿਸਤਾਨੀ ਲੁੱਕ ਕ੍ਰੀਏਟ ਕੀਤੀ ਹੈ ਨਾ, ਬਹੁਤ ਜ਼ਿਆਦਾ ਵਧੀਆ ਲੱਗਿਆ। ਬਾਕੀ ਤੁਹਾਨੂੰ ਫੁੱਲ ਲੁੱਕ ਦਿਖਾਉਂਦੇ ਆ ਤੇ ਆਪਾਂ ਸ਼ੂਟ ਵੀ ਕਰਦੇ ਆ।
ਇਹ ਮੇਰੇ ਘਰ ਵਾਲੇ ਨੂੰ ਵਿੱਚ ਨਾ ਲਿਆਓ, ਸੋਹਣਾ ਨਹੀਂ ਬਣਿਆ ਹੋਇਆ ਹੈਗਾ।
ਗਾਇਜ਼, ਆਪਣਾ ਸ਼ੂਟ ਹੋ ਗਿਆ ਡਨ। ਇਹ ਵੀ ਆ ਗਏ, ਇਹਨਾਂ ਨੂੰ ਕਿੰਨਾ ਲੱਭਿਆ ਦੇਖ ਲਓ, ਹੋਲੀ ਨਾਲ ਲਿਬੜੇ ਪਏ ਆ ਤੇ ਉਹ ਮੇਕਅਪ ਆਰਟਿਸਟ ਵਿਚਾਰੇ ਬਿਠਾਏ ਹੋਏ ਆ।
ਚਾਂਟੇ ਨਾ ਖਾ ਜੀ।
ਤੇ ਹੁਣ ਆਪਾਂ ਚੱਲਦੇ ਆਂ ਘਰੇ। ਦੱਸਿਓ ਸ਼ੂਟ ਕਿਵੇਂ ਦਾ ਹੋਇਆ ਤੇ ਮੇਕਅਪ।
ਡਨ।
ਸੋ ਆਪਣਾ ਸ਼ੂਟ ਹੋ ਗਿਆ ਡਨ। ਇਹ ਸਾਡੇ ਮੇਕਅਪ ਆਰਟਿਸਟ ਮੈਮ। ਮੈਂ
ਮੈਂ ਵੀ ਤੇਰੇ ਵਾਂਗੂ ਸਟਾਰ ਬਣ ਜਾਣਾ ਇੱਕ ਦਿਨ ਮੇਕਅਪ ਕਰ ਕਰਕੇ ਹੀ।
ਆਹ ਠੀਕ ਹੈ। ਤੇ ਹੁਣ ਅਸੀਂ ਜਾਈਏ ਫਿਰ, ਅਸੀਂ ਪਾਕਿਸਤਾਨ ਵੀ ਜਾਣਾ ਹੈ ਨਾ, ਲਾਹੌਰ ਵੀ ਜਾਣਾ ਅਸੀਂ ਨੇ।
ਹਾਂ ਹਾਂ, ਪਾਕਿਸਤਾਨ। ਚਲੋ ਚਲੋ, ਤੁਹਾਨੂੰ ਲਾਹੌਰ ਛੱਡ ਕੇ ਆਨੇ ਆ ਅਸੀਂ, ਚਲੋ।
ਠੀਕ ਹੈ। ਉਹ ਦੇਖੋ, ਮੇਰੇ ਸ਼ੌਹਰ ਜਾ ਰਹੇ ਹੈ।
ਬਲੂ ਕਲਰ ਦੀ ਪੈਂਟ ਸ਼ੋਹਰ ਦੀ।
ਹੋਈ ਮੈਚਿੰਗ ਹੈ, ਕੁਛ ਹੋਰ ਆ ਉਹਨਾਂ ਦੀ।
ਕੋਈ ਕੁਛ ਨਹੀਂ, ਕੁਛ ਨਹੀਂ।
ਮੈਂ ਘਰ ਤੋਂ ਪਤਾ ਕਿੰਨਾ ਕੁਛ ਮਤਲਬ ਸੋਚ ਕੇ ਰੱਖਿਆ ਸੀ।
ਹੋਲੀ ਨਾਲ ਲਿਬੜ ਗਏ ਸੀ ਇਹ ਇਹ ਹੋਲੀ ਦੇ ਕਲਰ ਨਾਲ ਲਿਬੜ ਚੁੱਕੇ ਸੀ ਪ੍ਰੋਪਰ।
ਹਾਂ, ਆਹ ਦੇਖ ਲਓ ਆ ਪੂਰੇ ਇਹਨਾਂ ਨੂੰ। ਇਹ ਉਹਨਾਂ ਦੇ ਸ਼ੌਹਰ ਜਾ ਰਹੇ ਆ, ਇਹ ਮੇਰੇ ਸ਼ੌਹਰ ਜਾ ਰਹੇ ਆ।
ਉਹਨਾਂ ਨੇ ਸਾਫ਼ ਕਰਿਆ ਇਹਨਾਂ ਨੂੰ, ਪੱਗ ਇਹਨਾਂ ਦੀ ਚੰਗੀ ਤਰ੍ਹਾਂ ਸਾਫ਼ ਕੀਤੀ।
ਯੈਸ। ਤੇ ਹੁਣ ਚਲੋ ਆਪਾਂ ਚੱਲਦੇ ਹਾਂ।
ਤੇ ਹੁਣ ਸਾਡੇ ਮੈਮ ਲਹਿੰਗਾ ਲਪੇਟਦੇ ਜਾ ਰਹੇ ਆ ਆਪਣਾ।
ਯਾ ਦੇਖੋ ਗਾਇਜ਼, ਤੇ ਚਲੋ ਹੁਣ ਆਪਾਂ ਚੱਲਦੇ ਹਾਂ।
ਇੱਧਰ।
ਓਹੋ, ਮੇਰਾ ਲਹਿੰਗਾ ਨਹੀਂ ਯਾਰ।
ਆਵਾਂ।
ਨਾ, ਬਸ ਬੈਠ ਜਾਣਾ। ਚਲੋ ਸ਼ੁਕਰ ਆ। ਹੁਣ ਮੈਂ ਸੋ ਆਪਾਂ ਵੀਡੀਓਜ਼ ਬਣਾ ਲਈਆਂ।
ਕਿਵੇਂ ਦਾ ਲੱਗਿਆ ਮੇਰਾ ਮੇਕਅਪ, ਦੱਸ ਦਿਓ ਤੁਸੀਂ।
ਵਧੀਆ।
ਵਧੀਆ।
ਹੂੰ।
ਮੈਂ ਤਾਂ ਵਧੀਆ ਹੀ ਕਰਦੀ ਹਾਂ ਹਮੇਸ਼ਾ ਮੇਕਅਪ।
ਤੇ ਦੇਖੋ, ਪਾਕਿਸਤਾਨ ਵਾਲੀ ਮਹਿੰਦੀ ਵੀ ਲਾਈ ਸੀਗੀ ਪੰਜ ਮਿੰਟਾਂ ਲਈ। ਜਦੋਂ ਧੋਈ ਨਾ, ਮੇਰੇ ਹੱਥ ਲਾਲ ਹੋ ਗਏ। ਦੇਖਿਓ।
ਹਾਂ, ਇਹਦੇ ਹੱਥ ਰੈੱਡ ਹੋ ਗਏ ਸੀਗੇ।
ਦੇਖਿਓ ਕਿੰਨੇ।
ਫਿਰ ਅਸੀਂ ਇਹਦੇ ਹੱਥਾਂ ਤੇ ਐਲੋਵੇਰਾ ਜੈਲ ਲਾਇਆ।
ਹੋਰ ਤੇ ਚਲੋ ਹੁਣ ਆਪਾਂ ਚੱਲਦੇ ਆਂ ਘਰੇ।
ਬਣਾਉਂਦੇ ਆ ਇਹ।
ਸੋ ਗਾਇਸ, ਆਪਾਂ ਆ ਗਏ ਮੈਡਮ ਦੇ ਘਰੇ, ਮੇਕਅਪ ਆਰਟਿਸਟ ਮੈਮ ਦੇ। ਸੋ ਦੀਦੀ ਹੈ।
ਹੁਣ ਆਪਾਂ ਚੇਂਜ ਕਰਾਂਗੇ।
ਯੈਸ, ਦੇਖੋ ਗਾਇਸ, ਪੂਰਾ
ਪਾਣੀ ਪੀ ਚੁੱਕੇ।
ਖਲਾਰਾ ਪੈ ਗਿਆ। ਪਾਣੀ ਪੂਣੀ ਪੀ ਕੇ। ਹਰਸ਼ ਕਿੱਥੇ ਆ?
ਹਾਂ, ਉਹ ਗੱਡੀ 'ਚ ਉਹਦੇ ਨਾਲ ਉਹ ਕਰਾ ਰਿਹਾ ਵੀਡੀਓਸ ਏਅਰਡ੍ਰੌਪ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਕੋਈ ਗੱਲ।
ਹਾਂ,
ਤੇ ਹੁਣ ਆਪਾਂ ਪੈਕਅਪ ਕਰਦੇ ਹਾਂ।
ਚਾਹੀਦੀ ਹੈ ਖਾਣ ਨੂੰ।
Thank you ma'am for apples.
ਕਿਹੜੀਆਂ ਪਕੌੜੀਆਂ?
Welcome.
ਆ ਬਹੁਤ ਖਾਂਦੀ ਆ ਇਹਨੇ,
ਭੁਜੀਆ,
ਕਿਹੜੀਆਂ?
ਸਾਰਾ ਭੁਜੀਆ ਖਤਮ ਕਰਤਾ ਗੱਡੀ 'ਚ।
ਆਲੂ ਭੁਜੀਆ।
ਹਾਂ, ਖਰਾਬ ਕਰੂ।
ਨਹੀਂ, ਥੋੜਾ ਜਿਹਾ ਖਾ ਲਓ, ਕੁਛ ਨਹੀਂ ਹੁੰਦਾ।
ਮਿਰਚ ਤਾਂ ਨਹੀਂ ਇਹ 'ਚ?
ਨਹੀਂ ਨਹੀਂ, ਸਪਾਈਸੀ ਨਹੀਂ ਹੈਗਾ, ਸਾਲਟੀ ਜਿਹਾ ਹੈ।
ਖਾ ਕੇ ਦੇਖ ਲਓ।
ਖਾਧੀਆਂ ਮੈਂ।
ਫਿਰ ਖਾ ਲਓ।
ਮੈਂ ਤਾਂ ਬਹੁਤ ਘਰੇ ਆਹੀ ਲਿਆਂਦੇ ਸੀ ਅਸੀਂ ਕੰਟੀਨ ਚ।
ਸਾਲਟੀ।
ਖਾ ਲਓ ਫਿਰ।
ਮੇਰਾ ਨਾ ਜੇ ਉਹ ਖੋਲਾਂ ਮੈਂ, ਸਾਰਾ ਚੀਜ਼ੀਆਂ ਨਾਲ ਹੀ ਭਰਿਆ ਪਿਆ ਨੀਚੇ ਨੀਚੇ। ਉਹਦੇ ਵਿੱਚ ਕੈਂਡੀਜ਼ ਕੁੰਡੀਜ਼ ਪਈਆਂ ਹੋਣਗੀਆਂ, ਜੈਮ ਜੂਮ, ਆਪਣਾ ਬਿਸਕਿਟ ਵਗੈਰਾ ਵੀ ਪਿਆ ਹੋਊਗਾ ਉਹਦੇ ਵਿੱਚ।
ਮੈਨੂੰ ਆ ਚਾਹ ਚੂਹ ਨਾਲ ਵਧੀਆ ਲੱਗਦੀ ਆ, ਮੈਂ ਇਹ ਨਹੀਂ ਖਾ ਸਕਦੀ।
ਆਹ ਤਾਂ ਬਹੁਤ ਦਿਨਾਂ, ਪਤਾ ਨਹੀਂ ਮੈਂ ਪੰਜ ਛੇ ਮਹੀਨਿਆਂ ਬਾਅਦ ਖਾਧੀਆਂ ਨੇ।
ਮੈਨੂੰ ਤਾਂ ਬਹੁਤ ਪਸੰਦ ਹੈ ਆਪ ਆਲੂ ਭੁਜੀਆ।
ਆਲੂ ਭੁਜੀਆ।
ਨਹੀਂ, ਸਾ ਉਹ ਘਰੇ ਪਈਆਂ ਹੀ ਰਹਿੰਦੀਆਂ ਨੇ, ਹੁਣ ਵੀ ਪਈਆਂ ਨੇ ਐਵੇਂ ਹੀ, ਪੈਕਟ ਬੰਦ ਪਿਆ।
ਮੈਂ ਨਾ ਮੇਰੀਆਂ ਚੀਜ਼ੀਆਂ ਐਂ ਪਈਆਂ ਰਹਿੰਦੀਆਂ। ਜਦ ਮੇਰੀਆਂ ਭੈਣਾਂ ਆਉਂਦੀਆਂ ਨਾ, ਮੇਰੇ ਭੈਣ ਭਾਈ ਆਉਂਦੇ ਆ, ਉਹ ਤੂੰ ਕਿੰਨੀਆਂ ਚੀਜ਼ੀਆਂ ਖਾਂਦੀ ਆ, ਉਹਨੂੰ ਲੈ ਜਾਓ ਤੁਸੀਂ, ਚੱਕ ਕੇ ਲੈ ਜਾਓ। ਮੈਨੂੰ ਐ ਹੁੰਦਾ ਵੀ ਬਸ ਮੇਰੇ ਕੋਲ ਚੀਜ਼ੀਆਂ ਪਈਆਂ ਹੁਣ, ਖਾਂਦੀ ਖੁੰਦੀ ਨਹੀਂ ਮੈਂ ਇੰਨੀਆਂ। ਉਹ ਪਿੱਛੇ ਉਹ ਦੇਖ, ਜਵਾਕਾਂ ਵਾਲੀਆਂ ਟੌਫੀਆਂ, ਉਹ ਤੇ ਗੋਲੀਆਂ ਗੋਲੀਆਂ ਪਈਆਂ, ਫਰੂਟ ਬਾਲਸ।
ਦਵਾਈਆਂ ਐਨੇ ਵੀ ਨਾ ਖਾਇਆ ਕਰ।
ਮੈਂ ਕਿੱਥੇ ਖਾਂਦੀ ਆ, ਲਿਆ ਕੇ ਰੱਖ ਦਿੰਨੀ ਆ, ਬਹੁਤ ਘੱਟ ਖਾਂਦੀ ਆ।
ਹੂੰ।
ਬਸ ਮੈਂ ਨਾ ਖਰਾਬ ਕਰਨਗੇ।
ਮੇਰਾ ਤਾਂ ਸਿਰ ਦੁਖਣ ਲੱਗ ਗਿਆ। ਤੇ ਹੁਣ ਮੈਂ ਦੇਖੋ ਫੇਸ ਵਾਸ਼ ਕੀਤਾ ਪੂਰਾ।
ਦਵਾਈ ਦਵਾਂ? ਦਵਾਈ ਦਵਾਂ?
ਨਾ ਨਾ, thank you ਤੇਰਾ ਬਹੁਤ। ਇਹਨੇ ਦੇਖਿਓ ਮਿਰਚਾਂ ਵੀ ਵਾਰ ਕੇ ਸਿੱਟਤੀਆਂ। ਇਹਨੇ ਮੇਰੇ ਤੇ ਮਿਰਚਾਂ ਵੀ ਵਾਰ ਕੇ ਸਿੱਟੀਆਂ। ਕਹਿੰਦੀ ਤੈਨੂੰ ਕਹਿੰਦੀ ਤੈਨੂੰ ਨਜ਼ਰ ਲੱਗ ਗਈ।
ਸੋਹਣੀ ਮਾਡਲ ਆ ਮੇਰੀ, ਮੈਂ ਕਿਹਾ ਨਜ਼ਰ ਲੱਗ ਜਾਂਦੀ ਹੁੰਦੀ ਆ ਬਈ।
ਕਹਿੰਦੀ ਉੱਥੇ ਬਹੁਤ ਸਾਰੇ ਲੋਕ ਸੀਗੇ ਅਮ ਕਸਬਾ, ਕਹਿੰਦੇ ਮਿਰਚਾਂ ਵੀ ਵਾਰ ਕੇ ਸਿੱਟਤੀਆਂ। ਦੇਖਿਓ ਕਿੰਨੀ ਕੇਅਰਿੰਗ ਮੇਕਅਪ ਆਰਟਿਸਟ ਮੈਡਮ ਆ।
ਜੀ ਉਹ ਕਰੀ ਜਾਂਦਾ ਖਾਣ ਨੂੰ।
ਮਿਰਚ ਤਾਂ ਨਹੀਂ ਹੈਗੀ।
ਹੈਗੀ ਆ।
ਫੇਰ ਨਾਲੇ ਹੈਗੀ ਕਹੀ ਜਾਂਦੀ।
ਕਿਆ?
ਕੀ?
ਇਹ ਚ ਕਹਿੰਦੇ ਮਿਰਚ ਆ।
ਐ ਤਾਂ ਹੈਗੀ ਥੋੜੀ ਜਿਹੀ ਆ, ਜ਼ਿਆਦਾ ਨਹੀਂ ਹੈਗੀ। ਕਿਉਂ ਬੰਦ ਕਰਿਆ ਹੋਇਆ ਡਾਕਟਰ ਨੇ?
ਯਾਰ ਉਹ ਆ। ਸੋ ਗਾਇਸ, ਆਪਾਂ ਕੱਲ ਨੂੰ ਜਾਣਾ ਏ ਤੇ ਮੈਂ ਵੀ ਹੁਣ ਤਾਂ ਨਿੰਬੂ ਪਾਣੀ ਪੀ ਲਿਆ ਸੀ, ਥੋੜਾ ਜਿਹਾ ਸਿਰ ਠੀਕ ਹੋ ਗਿਆ। ਤੇ ਹੁਣ ਆਪਾਂ ਲਾ ਰਹੇ ਹਾਂ ਇਹਦੇ ਨਾਲ ਦੇ ਸੂਟ, ਜਿਵੇਂ ਕੱਲ੍ਹ ਨੂੰ ਜਾਣਾ ਹੈ ਆਪਾਂ ਹਨਾ, ਦੀਦੀ ਦੇ ਘਰੇ ਜਾਣਾ, ਫਿਰ ਆਪਾਂ ਸਾਰੇ ਸੂਟ ਲਾ ਰਹੇ ਸੀਗੇ ਹੁਣ। ਸੋ ਉੱਧਰ ਉਹ ਵੀ ਕੌਫੀ ਪੀ ਰਹੇ ਆ।
ਤੇ ਹੁਣ ਮੈਂ ਵੀ ਰੋਟੀ ਖਾਂਦੀ ਹਾਂ। ਤੇ ਆਪਾਂ ਸਾਰੇ ਸੈਟਿੰਗ ਕਰਤੀ, ਉੱਧਰ ਉੱਧਰ ਜੋਰਾਵਰ ਦੇ ਲਾਤੇ ਤੇ ਹੁਣ ਆਪਾਂ ਸਾਰੇ ਲਾਉਂਦੇ ਆ।
ਲੈ ਫੜ।
ਆ ਇਹਦੇ ਨਾਲ ਦਾ ਹਨਾ, ਉਹ ਦੇਖਿਓ ਥੋੜਾ ਲੰਬਾ ਜਿਹਾ ਹੋ ਗਿਆ, ਹੁਣ ਉਹਨੂੰ ਕਿਵੇਂ ਵਿੱਚ ਪਾਉਂਗੇ? ਮੈਨੂੰ ਇੱਕੋ ਆਹ ਲੰਬਾ ਜਿਹਾ ਸੂਟ ਆ ਜਿਹੜਾ ਨੀਚੇ ਆ ਪੈਂਟ ਸ਼ਰਟ ਵਾਲਾ, ਫਿਰ ਇਹਨੂੰ ਕਿਵੇਂ ਲਾਉਂਗੇ ਵਿੱਚ? ਆਉਣਾ ਹੀ ਨਹੀਂ ਇਹਨੇ ਤਾਂ।
ਐ ਕਰਾਂਗੇ ਬੜਾ
ਇਹਨੂੰ ਅਲੱਗ ਜੇ ਉਹ ਲਾ ਦਈਏ, ਪਰ ਅਲੱਗ ਕਹਿਣਗੇ ਹੋਰ ਤਰ੍ਹਾਂ ਲੱਗੂਗਾ ਨਾ।
ਅਲੱਗ ਰੱਖ ਦਾਂਗੇ।
ਉੱਪਰ ਹਨਾ।
ਹੋਰ ਫਿਰ ਕੀ ਹੋ ਗਿਆ, ਐਵੇਂ ਅਲੱਗ ਰੱਖ।
ਬਸ ਹਾਂ।
ਮੈਂ ਕਹਿੰਦੀ ਜਿਹੜੇ ਡੱਬੇ ਵਾਲੇ ਉਹ ਅਲੱਗ ਰੱਖਦੀ ਕਰਦਾ।
ਹੂੰ, ਕਰ ਦੋ।
ਹੋਰ ਐਵੇਂ ਥੋੜੀ ਐਵੇਂ ਉਹ ਕਰ ਦਿੰਦੇ ਉਹ ਬਸ ਫਿਰ ਕੇ।
ਤੇ ਆਪਾਂ ਖਲਾਰਾ ਪਿਆ ਪਿਆ, ਉਹ ਕਿਵੇਂ ਖਾਣ ਲੱਗਿਆ ਹੋਇਆ ਕੌਫੀ, ਦਸ ਵਜੇ ਵਾਲੀ ਇਹਦੀ ਕੌਫੀ। ਹੁਣ ਰੋਟੀ ਦਾ ਟਾਈਮ ਹੋਇਆ ਵਾ। ਸੋ ਗਾਇਜ਼, ਆਪਾਂ ਕੱਪੜਿਆਂ ਦੀ ਸਾਰੀ ਸੈਟਿੰਗ ਕਰਤੀ ਤੇ ਰੋਟੀ ਵੀ ਖਾ ਲਈ ਤੇ ਹੁਣ ਆਪਾਂ ਸੌਂਦੇ ਹਾਂ ਤੇ ਫਿਰ ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਹੋਪ ਤੁਹਾਨੂੰ ਆਹ ਸਾਰਾ ਅੱਜ ਦਾ ਸ਼ੂਟ ਦਾ, ਪਾਕਿਸਤਾਨੀ ਬ੍ਰਾਈਡ ਸ਼ੂਟ ਦਾ ਮੇਰਾ ਜੋ ਸਾਰਾ ਵਲੌਗ ਹੈ ਵਧੀਆ ਲੱਗਿਆ ਹੋਊਗਾ। ਤੇ ਹੁਣ ਨੀਂਦ ਬਹੁਤ ਆ ਰਹੀ ਹੈ ਤੇ ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਓਕੇ, ਬਾਏ ਬਾਏ। ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਹਨੇ ਨਹੀਂ ਕੀਤਾ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਇਸ ਚੈਨਲ ਤੇ ਨਵੇਂ ਨੇ ਉਹ ਸਬਸਕ੍ਰਾਈਬ ਕਰ ਲਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਜ਼ਰੂਰ ਦੱਸਿਆ ਕਰੋ ਹਨਾ ਅਸੀਂ ਕਿਵੇਂ ਦੇ ਵਲੌਗ ਲੈ ਕੇ ਆਈਏ। ਤੇ ਹੋ ਸਕੇ ਤਾਂ ਅਸੀਂ ਡੇਲੀ ਵਲੋਗਿੰਗ ਤਾਂ ਹੋ ਨਹੀਂ ਸਕਦੀ, ਤੁਹਾਨੂੰ ਪਤਾ ਹੀ ਹੈ ਡੇਲੀ ਡੇਲੀ ਵਲੋਗਸ ਔਖੇ ਲੱਗਦੇ ਆ ਥੋੜ੍ਹੇ ਜਿਹੇ, ਬਟ ਹੁਣ ਅਸੀਂ ਪਾਇਆ ਕਰਾਂਗੇ ਥੋੜ੍ਹੇ ਦਿਨ ਤੱਕ। ਜਿਵੇਂ ਕਈ ਵਾਰੀ ਬਹੁਤ ਲੇਟ ਹੋ ਜਾਂਦਾ ਅਤੇ ਤੁਸੀਂ ਤੁਹਾਡੇ ਬਹੁਤ ਸਾਰੇ ਮੈਸੇਜਿਸ ਆਉਂਦੇ ਆ ਵੀ ਵਲੋਗ ਕਿਉਂ ਨਹੀਂ ਆਇਆ, ਸ਼ੋਰਟ ਕਿਉਂ ਨਹੀਂ ਕੋਈ ਵੀ ਪਾਈ ਵੀਡੀਓ। ਸੋ ਆਪਾਂ ਟਰਾਈ ਕਰਿਆ ਕਰਾਂਗੇ ਵੀ ਪਾਇਆ ਕਰੀਏ। ਸੋ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। Bye bye.